ਧੰਨ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ, ਜਲਾਦ ਤੇਗ ਤਿੱਖੀ ਕਰ ਰਿਹਾ ਹੈ ਤਲਵਾਰ, ਤੇ ਨਾਲ ਫਿਰ ਕਾਜੀ ਕਹਿੰਦਾ ਇਹ ਤੁਹਾਡੇ ਲਈ ਹੈ। ਮਹਾਰਾਜ ਕਹਿੰਦੇ ਆ ਮੇਰੇ ਬਾਪੂ ਨੇ ਨਾਮ ਤੇਗ ਬਹਾਦਰ ਰੱਖਿਆ, ਤੈਨੂੰ ਪਤਾ ਤੂੰ ਪਰਸ਼ੀਅਨ ਜਾਣਦਾ ਤੇਗ ਬਹਾਦਰ ਦਾ ਕੀ ਅਰਥ ਹੈ? ਕਹਿੰਦਾ ਜੀ ਤੇਗ ਦਾ ਧਣੀ, ਤੇਗ ਦਾ ਬਹਾਦਰ, ਤੇਗ ਚਲਾਉਣ ਵਿੱਚ ਬਹਾਦਰ। ਕਹਿਣ ਲੱਗੇ ਕਈ ਬੰਦੇ ਤੇਗ ਚਲਾਉਣ ਵਿੱਚ ਬਹਾਦਰ ਹੁੰਦੇ ਆ, ਤੇਗ ਖਾਣ ਵਿੱਚ ਬੁਜ਼ਦਿਲ ਹੁੰਦੇ ਆ। ਮੈਂ ਤੇਗ ਚਲਾਉਣ ਵਿੱਚ ਵੀ ਬਹਾਦਰ ਹਾਂ, ਰੱਬ ਮਿਹਰ ਕਰੇ ਤੂੰ ਤੇਗ ਚਲਾਈ, ਮੈਂ ਤੇਗ ਖਾਣ ਵਿੱਚ ਵੀ ਬਹਾਦਰ ਹਾਂ। ਸਤਿਗੁਰੂ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਉਹਨਾਂ ਕਿਹਾ ਜੀ ਅੰਤਲੀ ਇੱਛਾ। ਮਹਾਰਾਜ ਜੀ ਨੇ ਕਿਹਾ ਜਪਜੀ ਸਾਹਿਬ। ਤੇ ਮੈਂ ਕਹਿਣਾ ਹੁੰਦਾ ਗੁਰਸਿੱਖੋ ਕਿ ਜਿਸ ਦਿਨ ਸ਼ਹਾਦਤ ਵਾਲਾ ਦਿਨ ਹੁੰਦਾ ਆਪਣੇ ਨਿਤਨੇਮ ਤੋਂ ਵੱਧ ਪਾਠ ਕਰਿਆ ਕਰੇ ਜਪਜੀ ਸਾਹਿਬ ਦਾ, ਗੁਰਸਿੱਖਾਂ ਦੇ ਨਾਂ ਦਾ। ਮਹਾਰਾਜ ਜੀ ਨੇ ਜਪਜੀ ਸਾਹਿਬ ਸ਼ੁਰੂ ਕੀਤਾ, ਸਾਰਾ ਬ੍ਰਹਮੰਡ ਗੂੰਜ ਗਿਆ। ਉਸ ਤਰ੍ਹਾਂ ਜਪਜੀ ਸਾਹਿਬ ਪੜ੍ਹਿਆ ਜਿਵੇਂ ਬਾਬੇ ਬੁੱਢੇ ਨੇ ਪੜ੍ਹਾਇਆ ਸੀ, ਉਸ ਤਰ੍ਹਾਂ ਉਚਾਰਨ ਕੀਤਾ ਜਪ। ਇਸ ਭੀੜ ਦੇ ਵਿੱਚ ਇੱਕ ਸਿੱਖ ਹੈ ਜਿਹੜਾ ਅੱਖਾਂ 'ਚ ਪਾਣੀ ਬਾਹਰ ਨਹੀਂ ਆਉਣ ਦਿੰਦਾ। ਉਹਨੂੰ ਪਤਾ ਹੈ ਜੇ ਮੈਂ ਰੋ ਪਿਆ, ਮੇਰੇ ਅੱਖਾਂ 'ਚ ਬੈਰਾਗ ਦਾ ਨੀਰ ਆ ਗਿਆ। ਇੱਥੇ ਰੋਣ ਦਾ ਅਰਥ ਨੈਗੇਟਿਵ ਨਹੀਂ ਲੈਣਾ। ਬਿਰਹਾ ਵਿੱਚ ਮੇਰੀਆਂ ਅੱਖਾਂ 'ਚ ਪਾਣੀ ਆ ਗਿਆ, ਇਹ ਸੀਸ ਕੌਣ ਚੁੱਕੇਗਾ? ਉਹ ਸਭ ਕੁਝ ਵੇਖਦਾ ਪਿਆ। ਉਹਨੇ ਸਿੱਖ ਵੀ ਦੇਖੇ ਸ਼ਹੀਦ ਹੁੰਦੇ। ਉਹਨੇ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਜਪਜੀ ਸਾਹਿਬ ਦਾ ਪਾਠ ਸ਼ੁਰੂ ਕੀਤਾ। ਉਹ ਭੀੜ 'ਚ ਹੈ। ਮੈਂ ਕਹਿੰਦਾ ਉਸ ਵਕਤ ਫਿਜ਼ਾ 'ਚ ਕਿਹੋ ਜਿਹੀ ਆਵਾਜ਼ ਆਈ ਹੋਵੇਗੀ। ਉਹ ਜਪਜੀ ਸਾਹਿਬ ਆਮ ਪਾਠ ਨਹੀਂ ਹੋ ਰਿਹਾ, ਉਹ ਜਪਜੀ ਸਾਹਿਬ ਦੀ ਪੌੜੀ ਦਰ ਪੌੜੀ ਸਤਿਗੁਰੂ ਸੱਚਖੰਡ ਵਸੈ ਨਿਰੰਕਾਰ ਜਾਂਦੇ ਪਏ ਆ। ਪਾਠ ਕਰਦਿਆਂ ਕਰਦਿਆਂ ਜਦੋਂ ਸੰਪੂਰਨਤਾ ਹੋਈ ਕਿ ਜਿਨੀ ਨਾਮ ਧਿਆਇਆ ਗਏ ਮਸ਼ੱਕਤ ਘਾਲ, ਨਾਨਕ ਤੇ ਮੁਖ ਉਜਲੇ ਕੇਤੀ ਛੁੱਟੀ ਨਾਲ। ਫਿਰ ਆਵਾਜ਼ ਦਿੱਤੀ, ਨਾਨਕ ਤੇ ਮੁਖ ਉਜਲੇ ਕੇਤੀ ਛੁੱਟੀ ਨਾਲ। ਅਕਾਲ ਦੇ ਸਨਮੁਖ ਸੀਸ ਝੁਕਾਇਆ। ਜਲਾਦ ਨੇ ਪੂਰੇ ਜ਼ੋਰ ਨਾਲ ਵਾਰ ਕੀਤਾ, ਗੁਰੂ ਤੇਗ ਬਹਾਦਰ ਸਾਹਿਬ ਦਾ ਸੀਸ ਇੱਕ ਵਾਰ ਦੇ ਨਾਲ ਧੜ ਤੋਂ ਵੱਖਰਾ ਹੋ ਗਿਆ। ਹਨੇਰਾ ਪਸਰ ਰਿਹਾ ਹੈ, ਗਰਦਾ ਉੱਠ ਪਿਆ ਜੀ। ਇਹ ਯਾਦ ਰੱਖਿਓ ਉਸ ਵਕਤ ਜਿਹੜਾ ਸੀਸ ਗਾਹ ਦੇ ਸਾਹਮਣੇ ਦਾ ਰੋਡ ਸੀ ਭਾਈ ਸਾਹਿਬ ਪੱਕਾ ਨਹੀਂ ਸੀ, ਇਹ ਕੱਚਾ ਸੀ ਜੀ, ਇਹ ਸਾਰਾ ਕੱਚਾ ਸੀ, ਕੋਈ ਛੋਟੀ ਗੱਲ ਨਹੀਂ। ਜਦੋਂ ਇਹੋ ਜਿਹਾ ਧਰਮੀ ਮਹਾਂਪੁਰਖ ਸਤਿਗੁਰੂ ਦਾ ਖੂਨ ਧਰਤੀ ਤੇ ਡੁੱਲੇਗਾ, ਧਰਤੀ ਡੋਲੇਗੀ, ਅਸਮਾਨ ਕੰਬੇਗਾ, ਹਵਾ ਵੈਣ ਪਾਏਗੀ। ਸਤਿਗੁਰੂ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਮਹਾਰਾਜ ਉਹਨਾਂ ਦਾ ਸੀਸ ਉਸ ਫਿਰ ਭਾਈ ਜੈਤੇ ਨੇ ਚੁੱਕਿਆ। ਧੰਨ ਧੰਨ ਬਾਬਾ ਜੀਵਨ ਸਿੰਘ ਜੀ ਕਹਾਂਗਾ, ਕਹਿਣਾ ਸੌਖਾ ਹੈ ਜੀ। ਸੀਸ ਚੁੱਕ ਕੇ ਆਪਣੇ ਸੀਨੇ ਨਾਲ ਲਾ ਲਿਆ। ਹੁਣ ਕਈ ਸੱਜਣ ਕਹਿੰਦੇ ਟੋਕਰੀ 'ਚ, ਕਿਸੇ ਨੇ ਕਿਹਾ ਕੱਪੜੇ, ਮੈਨੂੰ ਇੰਝ ਲੱਗਦਾ ਕੱਪੜੇ 'ਚ ਲਪੇਟ ਕੇ ਸੀਸ ਧਰਿਆ ਜੀ। ਆਓ ਥੋੜ੍ਹਾ ਜਿਹਾ ਆਪਾਂ ਆਨੰਦਪੁਰ ਸਾਹਿਬ ਤੱਕ ਚੱਲੀਏ।
ਸੰਗਤ ਬਹੁਤ ਗੁਰੂ ਤੇਗ ਬਹਾਦਰ ਸਾਹਿਬ ਨੂੰ ਚੇਤੇ ਕਰਦੀ ਸੀ। ਕਈ ਗਰੀਬ ਸਨ, ਮਹਾਰਾਜ ਦੇ ਦਰਸ਼ਨ ਹੋ ਜਾਣ, ਕਈ ਬਜ਼ੁਰਗ ਸਨ, ਕਿਤੇ ਲੰਘਦੇ ਹੁੰਦੇ ਆ ਜਾਣ। ਉਹਨੇ ਸੀਸ ਚੁੱਕਿਆ ਜੀ ਚਾਂਦਨੀ ਚੌਂਕ ਚੋਂ, ਰਾਤ ਸਾਰੀ ਤੁਰਿਆ, ਉਹ ਬਾਗਪਟ ਪਹੁੰਚਿਆ। ਇਹ ਹਰ ਸਾਲ ਅਸੀਂ ਅੱਜ ਐਤਕੀ ਵੀ ਅਨੰਦਪੁਰ ਸਾਹਿਬ ਮੈਂ ਬੇਨਤੀ ਕਰਾਂਗਾ, ਤੁਹਾਡੇ ਕੋਲ ਸੰਖੇਪ ਜਿਹੀ ਅਰਜ਼ ਕਰ ਰਿਹਾ। ਬਾਗਪਟ ਪਹੁੰਚਿਆ, ਸ਼ੇਖ ਬਹਾਉਦੀਨ ਦੇ ਤਕੀਏ 'ਚ ਗਿਆ। ਉਹ ਪੁੱਛਦਾ ਹੈ ਕੌਣ ਹੈ? ਕਹਿੰਦਾ ਮੈਂ ਸਿੱਖ ਹਾਂ। ਕਹਿੰਦਾ ਗੁਰੂ ਤੇਗ ਬਹਾਦਰ ਸਾਹਿਬ ਦਾ? ਕਹਿੰਦਾ ਜੀ। ਉਹ ਕਹਿੰਦਾ ਮੈਂ ਸੁਣਿਆ ਦਿੱਲੀ 'ਚ ਕੁਝ ਹੋ ਰਿਹਾ ਹੈ। ਭਾਈ ਸਾਹਿਬ ਕਹਿੰਦੇ ਹੋ ਨਹੀਂ ਰਿਹਾ, ਹੋ ਗਿਆ ਹੈ। ਉਹ ਕਹਿੰਦਾ ਗੁਰੂ ਤੇਗ ਬਹਾਦਰ ਤਾਂ ਮਾਨਵਤਾ ਦੇ ਰਾਹਬਰ ਨੇ। ਸ਼ੇਖ ਬਹਾਉਦੀਨ ਕਹਿੰਦਾ ਸਾਰੇ ਮੁਸਲਮਾਨ ਮਾੜੇ ਨਹੀਂ। ਉਹ ਕਹਿੰਦਾ ਹੋ ਗਿਆ, ਕੀ ਹੋਇਆ? ਉਹਨੇ ਸੀਸ ਦਿਖਾਇਆ, ਕਹਿੰਦਾ ਮਹਾਰਾਜ ਜੀ ਨੂੰ ਸ਼ਹੀਦ ਕਰ ਦਿੱਤਾ ਗਿਆ ਹੈ। ਉੱਥੇ ਹਿੰਦੂ ਕ੍ਰਿਸ਼ਨ ਪਾਲ ਦੇ ਘਰੋਂ ਰੋਟੀ ਆਈ ਭਾਈ ਜੈਤਾ ਜੀ ਦੀ। ਥੋੜਾ ਜਿਹਾ ਸਮਾਂ ਰੁਕੇ, ਸੂਰਜ ਦੀ ਲੋ ਲੱਗੀ, ਆਪਣੇ ਸਤਿਗੁਰਾਂ ਦਾ ਸੀਸ ਸੀਨੇ ਨਾਲ ਲਾਇਆ ਭਾਈ ਉਹਦਾ ਨਾਲ ਨੇ। ਦੋ ਸਿੱਖਾਂ ਦਾ ਜ਼ਿਕਰ ਹੁੰਦਾ ਹੈ ਜੀ। ਸੀਸ ਸੀਨੇ ਤੇ ਲਾਇਆ, ਜਰਨੈਲੀ ਸੜਕ ਤੇ ਨਹੀਂ ਤੁਰਿਆ, ਪਗਡੰਡੀਆਂ ਚੋਂ। ਮੈਂ ਕਹਿੰਦਾ ਕਿੰਨੀ ਹੁਣ ਆ ਜਦੋਂ ਮੈਰਾਥਨ ਦੌੜਦੇ ਆ ਨਾ ਜੀ, ਕਿੰਨਾ ਕਿੰਨੇ ਮੀਲ ਚਲੇ ਜਾਂਦੇ ਆ। ਉਹ ਸਿੱਖ ਹੈ, ਯਾਦ ਰੱਖਿਓ, ਆਪਾਂ ਕਹਿੰਦੇ ਕਿਵੇਂ ਚਲਾ ਗਿਆ। ਉਹ ਸਿੱਖ ਹੈ ਤੇ ਦੂਜਾ ਉਹਦੇ ਚ ਐਨਰਜੀ ਗੁਰੂ ਤੇਗ ਬਹਾਦਰ ਸਾਹਿਬ ਦਾ ਸੀਸ ਉਹਦੇ ਸੀਨੇ ਨਾਲ ਹੈ। ਸੀਸ ਨੂੰ ਵੱਖ ਕਰਕੇ ਭਾਈ ਜੈਤਾ ਜੀ ਨੂੰ ਮਤ ਦੇਖੋ। ਉਹ ਸੀਸ ਜਿਹੜਾ ਅੱਜ ਵੀ ਮੁਸਕਰਾਉਂਦਾ ਪਿਆ, ਸਤਿਗੁਰਾਂ ਦੀ ਸ਼ਹਾਦਤ ਮੁਸਕਰਾਉਂਦਿਆਂ ਹੋਈ ਹੈ, ਕਿਉਂਕਿ ਜਿਸ ਤਰ੍ਹਾਂ ਮੁਦਰਾ ਸੀ ਸਰੀਰ ਸਿਰ ਦੀ ਉਸੇ ਤਰ੍ਹਾਂ ਰਹਿ ਜਾਂਦੀ ਹੈ ਨਾ। ਡੈਥ ਵੇਲੇ ਆਪਾਂ ਆਮ ਦੇਖਨੇ, ਮਹਾਰਾਜ ਮੁਸਕਰਾਉਂਦੇ, ਉਹ ਸੀਸ ਚੁੱਕ ਕੇ ਤੁਰਿਆ, ਰਾਤ ਨੂੰ ਤਰਾਵੜੀ ਪਹੁੰਚ ਗਿਆ। ਉਹ ਸੋਚਦਾ ਬਾਹਰ ਕਿਤੇ ਆਰਾਮ ਕਰ ਲਾਂ, ਕਿਸੇ ਝਾੜ ਦੇ ਓਲੇ ਝਾੜ ਦੇ ਓਲੇ ਹੋਣ ਲੱਗਾ। ਇੰਨੀ ਦੇਰ ਨੂੰ ਧੋਬੀ ਕੱਪੜੇ ਧੋ ਕੇ ਲੰਘ ਰਿਹਾ। ਉਹਦਾ ਨਾਮ ਭਾਈ ਦੇਵਾ ਰਾਮ ਹੈ। ਉਹਨੇ ਪੁੱਛਿਆ ਤੂੰ ਕੌਣ, ਲੁਕਦਾ ਕਿਉਂ ਪਏ ਹੋ? ਕਹਿੰਦਾ ਮੈਂ ਗੁਰੂ ਤੇਗ ਬਹਾਦਰ ਸਾਹਿਬ ਦਾ ਸਿੱਖ ਹਾਂ। ਕਹਿੰਦਾ ਮੈਂ ਵੀ ਤੇ ਸਿੱਖ ਹਾਂ, ਚੱਲ ਮੇਰੇ ਘਰ। ਕਹਿੰਦਾ ਨਹੀਂ ਨਹੀਂ ਮੈਂ ਬਾਹਰ ਰਹਿਣਾ, ਬਹੁਤ ਜ਼ਰੂਰੀ ਪਹੁੰਚਣਾ ਅਨੰਦਪੁਰ ਸਾਹਿਬ। ਕਹਿੰਦਾ ਮੈਂ ਸਿੱਖ ਗਰੀਬ ਜ਼ਰੂਰ ਹਾਂ, ਪਰ ਸਿੱਖ ਗੁਰੂ ਤੇਗ ਬਹਾਦਰ ਸਾਹਿਬ ਦਾ ਵਾਂ। ਰੋਜ਼ ਅਰਦਾਸਾਂ ਕਰਨਾ ਗੁਰੂ ਤੇਗ ਬਹਾਦਰ ਸਾਹਿਬ ਕਿਤੇ ਲੰਘਦੇ ਆਇਓ, ਚਲੋ ਉਹ ਨਹੀਂ ਆਏ, ਤੂੰ ਆ ਜਾ, ਮੇਰੇ ਵਾਸਤੇ ਸਿੱਖ ਵੀ ਹੋਈ, ਚੱਲ ਮੇਰੇ ਘਰ। ਆਪਣੇ ਘਰ ਲੈ ਗਿਆ। ਭਾਈ ਸਾਹਿਬ ਨੇ ਸੀਨੇ ਨਾਲੋਂ ਕੱਪੜਾ ਨਹੀਂ ਹਟਾਇਆ। ਕਹਿੰਦਾ ਆ ਕਿਹੜੀ ਚੀਜ਼ ਚੁੱਕੀ ਫਿਰਨਾ, ਇਹ ਕਿਹੜਾ ਸਮਾਨ ਲਿਆ ਮੈਂ ਤੈਨੂੰ ਦੇ ਦਿਆਂ? ਕਹਿੰਦਾ ਨਹੀਂ, ਇਹ ਦੇਣ ਵਾਲਾ ਨਹੀਂ, ਇਹ ਜਿਹਨੂੰ ਦੇਣਾ ਹੈ ਜੇ ਮੰਜ਼ਿਲ ਦੂਰ ਹੈ ਕਿਸੇ ਦਿਨ ਲਈ, ਇਹ ਸੀਸ ਨਿਧੀ ਹੈ।
ਇਹ ਨਵਾਂ ਸ਼ਬਦ ਹੈ ਸੀਸ ਨਿਧੀ, ਨਿਧ ਦਾ ਅਰਥ ਹੈ ਖਜ਼ਾਨਾ, ਜਿਹਨੂੰ ਆਪਾਂ ਸੀਸਗੰਜ ਕਹਿੰਦੇ। ਇਹ ਸੀਸ ਨਿਧੀ ਹੈ। ਕਹਿੰਦਾ ਕੌਣ ਸੀਸ ਨਿਧੀ? ਭਾਈ ਜੈਤੇ ਦੀਆਂ ਅੱਖਾਂ ਛਲਕ ਆਈਆਂ। ਕਹਿੰਦਾ ਜਿਹਦੇ ਦਰਸ਼ਨ ਕਰਨੇ ਚਾਹਨਾ ਉਹਦਾ ਸੀਸ ਤੇਰੇ ਘਰ ਚ ਆਇਆ ਹੈ। ਉਹਨਾਂ ਕੱਪੜੇ ਉਤਾਰਿਆ, ਮਹਾਰਾਜ ਦਾ ਮੁਸਕਰਾਉਂਦਾ ਚਿਹਰਾ ਭਾਈ ਦੇਵਾ ਰਾਮ ਦਾ ਅੰਦਰ ਫੁੱਟ ਗਿਆ। ਉਹਨੇ ਮੰਜੇ ਤੇ ਰੱਖ ਕੇ ਸਾਰੀ ਰਾਤ ਚੌਰ ਕਰਦਾ ਰਿਹਾ। ਭਾਈ ਜੈਤਾ ਮੰਜੇ ਦੇ ਨਾਲ ਢੋ ਲਾ ਕੇ ਥੋੜਾ ਜਿਹਾ ਆਰਾਮ ਕੀਤਾ। ਦਿਨ ਚੜ੍ਹਿਆ, ਬਸਤਰ ਦਿੱਤਾ, ਸੀਸ ਲਪੇਟ ਲਿਆ। ਭਾਈ ਸਾਹਿਬ ਚੱਲ ਪਏ। ਟਾਂਗਰੀ ਨਦੀ ਆਉਂਦੀ ਅੰਬਾਲੇ ਦੇ ਤੇ ਆਪਣਾ ਕਰਨਾਲ ਦੇ ਵਿਚਕਾਰ, ਕਹਿ ਲਓ ਤਰਾਵੜੀ ਵਿਚਕਾਰ, ਉੱਥੇ ਟਾਂਗਰੀ ਨਦੀ ਦੇ ਥੱਕ ਗਿਆ ਥੋੜਾ ਜਿਹਾ, ਸੀਸ ਰੱਖਿਆ। ਫਿਰ ਅੰਬਾਲੇ ਸ਼ਹਿਰ ਇੱਕ ਮਹੱਲਾ ਜੀ ਕੈਂਥ ਮਾਜਰੀ, ਅੱਜ ਕੱਲ੍ਹ ਉੱਥੇ ਗੁਰਦੁਆਰਾ ਸੀਸਗੰਜ ਹੈ। ਉੱਥੇ ਪੁੱਛਿਆ ਜੀ ਕੋਈ ਥਾਂ, ਉੱਥੇ ਵੀ ਇੱਕ ਮੁਸਲਮਾਨ ਦਰਵੇਸ਼ ਮਿਲਿਆ। ਉਹਨੇ ਕਿਹਾ ਇੱਥੇ ਘਰ ਹੈਗੇ ਆ, ਛਿੰਬਿਆਂ ਦੇ ਘਰ ਸਨ ਜੀ, ਕੁਝ ਰਮਦਾਸੀਆਂ ਦੇ ਸਨ। ਚਲੋ ਮੈਂ ਇਹਨੂੰ ਤਾਂ ਕਹਿ ਰਿਹਾ ਵਾਂ, ਇਸ ਹੰਕਾਰ ਕੱਢ ਦਈਏ, ਅਸੀਂ ਬੜੀ ਉੱਚੀ ਕੁੱਲ ਦੇ ਆ। ਸੇਵਾ ਕਿਹਨਾਂ ਨੇ ਕੀਤੀ ਗੁਰੂ ਤੇਗ ਬਹਾਦਰ ਸਾਹਿਬ ਦੀ? ਇੱਕ ਰੰਗਰੇਟਾ, ਦੂਜਾ ਧੋਬੀ, ਤੀਜਾ ਰਮਦਾਸੀਆ। ਮਹਾਰਾਜ ਭਾਈ ਸਾਹਿਬ ਉਹਦੇ ਘਰ ਚਲੇ ਗਏ। ਉਹ ਕਹਿੰਦੇ ਮੈਂ ਰਾਤ ਰਹਿਣਾ ਹੈ, ਦਿੱਲੀੋਂ ਆਇਆ, ਆਨੰਦਪੁਰ ਸਾਹਿਬ ਜਾਣਾ ਹੈ। ਤੇ ਉਸ ਘਰ ਦੇ ਜਿਹੜਾ ਸੱਜਣ ਸੀ ਉਹਦਾ ਨਾਮ ਸੀ ਭਾਈ ਰਾਮਦੇਵਾ ਜੀ। ਇੱਕ ਦੇਵਾ ਰਾਮ, ਇੱਕ ਰਾਮਦੇਵਾ ਜੀ। ਉਹ ਆਂਦਾ ਜੀ ਆਇਆਂ ਨੂੰ, ਗੁਰੂ ਤੇਗ ਬਹਾਦਰ ਸਾਹਿਬ ਨੂੰ ਸੁਨੇਹਾ ਦੇਈ, ਤੁਹਾਡੇ ਦਰਸ਼ਨਾਂ ਦੀ ਤਾਂਘ 'ਚ ਬੈਠੇ ਆ। ਭਾਈ ਸਾਹਿਬ ਚੁੱਪ ਕਰ ਗਏ। ਉਹ ਕਹਿੰਦਾ ਬੋਲਦੇ ਕਿਉਂ ਨਹੀਂ? ਕਹਿੰਦਾ ਦੀਵਾ ਬਾਲ, ਦੀਵਾ ਬਾਲਿਆ, ਹਨੇਰਾ ਸੀ ਜੀ, ਕੱਪੜੇ ਲਾਹੇ ਮਹਾਰਾਜ ਦੇ ਸੀਸ ਤੋਂ ਤੇ ਸੀਸ ਦਾ ਦਰਸ਼ਨ ਕੀਤਾ। ਉਹਨੇ ਸਾਰੀ ਰਾਤ ਸੇਵਾ ਕੀਤੀ ਜੀ, ਬਹੁਤ ਰੋਇਆ ਉਹ। ਚਲੋ ਆਪੋ ਆਪਣਾ ਅੰਦਰ ਹੁੰਦਾ, ਕਈ ਇਮੋਸ਼ਨਲ ਹੋ ਜਾਂਦੇ। ਭਾਈ ਜੈਤਾ ਜੀ ਥੋੜਾ ਜਿਹਾ ਲੰਮੇ ਪਏ, ਉੱਥੋਂ ਸੀਸ ਚੁੱਕਿਆ। ਇਹਦੇ ਵਿੱਚੋਂ ਮੋਹਾਲੀ ਚ ਵੀ ਰਸਤਾ ਨਿਕਲਦਾ, ਅੱਜ ਕੱਲ੍ਹ ਮੋਹਾਲੀ ਚਲੋ ਇਹ ਰਸਤਾ ਨਿਕਲਦਾ। ਇੱਥੋਂ ਚੱਲਦੇ ਹੋਏ ਭਾਈ ਸਾਹਿਬ ਬਨੂੜ ਦੇ ਨੇੜੇ ਗੁਰਦੁਆਰਾ ਨਾਭਾ ਸਾਹਿਬ, ਹਰਿਆਣੇ ਵਿੱਚ ਨਾਢਾ ਸਾਹਿਬ, ਇੱਥੇ ਪਹੁੰਚੇ। ਸ਼ਾਮ ਪੈ ਗਈ, ਸੰਧਿਆ ਪੈ ਗਈ ਤੇ ਝੌਂਪੜੀ 'ਚ ਦੀਵਾ ਬਲੇ ਪਿਆ। ਮਨ ਨੇ ਕਿਹਾ ਚਲ ਬਾਹਰ ਹੀ ਟਿਕ ਜਾਈਏ। ਬਾਹਰੋਂ ਬਾਹਰ ਜਾਂਦੇ ਸਨ ਭਾਈ ਸਾਹਿਬ, ਵਸੋਂ 'ਚ ਬਹੁਤ ਘੱਟ, ਕਿਉਂਕਿ ਪਤਾ ਨਾ ਲੱਗ ਜਾਏ। ਉੱਥੇ ਝਾੜ ਦੇ ਵਿੱਚ ਜਦੋਂ ਟਿਕਣ ਲੱਗੇ, ਝਾੜ ਸਨ, ਤੇ ਉਸ ਕੁੱਲੀ ਚੋਂ ਆਵਾਜ਼ ਆਈ, ਕੌਣ? ਬਿਰਧ ਆਵਾਜ਼ ਸੀ, ਕੜਕਵੀਂ, ਕੌਣ? ਭਾਈ ਸਾਹਿਬ ਕਹਿੰਦੇ ਗੁਰੂ ਤੇਗ ਬਹਾਦਰ ਸਾਹਿਬ ਦਾ ਸਿੱਖ। ਤੁਸੀਂ ਕੌਣ? ਕਹਿੰਦਾ ਮੈਂ ਫਕੀਰ ਦਰਗਾਹੀ ਸ਼ਾਹ, ਮੈਂ ਗੁਰੂ ਤੇਗ ਬਹਾਦਰ ਸਾਹਿਬ ਦੇ ਚਰਨਾਂ ਦਾ ਭੌਰਾ ਹਾਂ। ਸਿੱਖਾਂ ਅੰਦਰ ਆ ਜਾ, ਹੈ ਤਾਂ ਮੇਰੀ ਕੁੱਲੀ। ਅੰਦਰ ਆਇਆ ਤੇ ਅੱਗੋਂ ਕਹਿੰਦਾ ਵੇਖ, ਸਰੀਰ ਬਜ਼ੁਰਗ ਹੋ ਚੁੱਕਾ ਸੀ, ਕਹਿੰਦਾ ਮੇਰੇ ਤੁਰਨ ਦੀ ਵਾਹ ਨਹੀਂ, ਬਹਿ ਨਹੀਂ ਸਕਦਾ, ਬੁਢੇਪੇ ਨੇ ਖਾ ਲਿਆ। ਗੁਰੂ ਤੇਗ ਬਹਾਦਰ ਸਾਹਿਬ ਨੂੰ ਕਹਿਓ ਕਿ ਤੁਹਾਡੇ ਦਰਸ਼ਨਾਂ ਦੀ ਤਾਂਘ ਵਿੱਚ ਅੱਖਾਂ ਦਾ ਕਟੋਰਾ ਖੋਲ ਕੇ ਕੋਈ ਬੈਠਾ ਹੈ, ਤੁਸੀਂ ਦਰਸ਼ਨ ਬਖਸ਼ਿਓ। ਭਾਈ ਜੈਤਾ ਜੀ ਨੇਤਰ ਭਰ ਆਏ ਜੀ ਇੱਥੇ। ਫਿਰ ਇਸ ਕਰਕੇ ਭਰੇ ਗੁਰੂ ਤੇਗ ਬਹਾਦਰ ਸਾਹਿਬ ਜੀ, ਜਿੱਥੇ ਜਿੱਥੇ ਤੁਹਾਨੂੰ ਕੋਈ ਯਾਦ ਕਰਦਾ ਪਿਆ, ਤੁਸੀਂ ਸੀਸ ਦੇ ਰੂਪ ਵਿੱਚ ਬਖਸ਼ਾਂ ਕਰੀ ਜਾਂਦੇ। ਉੱਥੇ ਫਿਰ ਦਰਗਾਹੀ ਸ਼ਾਹ ਨੂੰ ਸੀਸ ਦਿਖਾਇਆ। ਕਹਿੰਦੇ ਉਹ ਬਜ਼ੁਰਗ ਭੁੱਬਾਂ ਮਾਰ ਕੇ ਰਿਹਾ, ਉਹਨੇ ਕਿਹਾ ਗਰਕ ਜਾਏਗੀ ਇਹੋ ਜੀ ਸਲਤਨਤ, ਇਹਦਾ ਖਾਤਮਾ ਹੋਣ ਤੇ ਆ ਗਿਆ। ਸਾਰੀ ਰਾਤ ਉਹ ਬਜ਼ੁਰਗ ਜਾਗਦਾ ਰਿਹਾ। ਦਰਗਾਹੀ ਸ਼ਾਹ ਫਕੀਰ ਸੀਸ ਚੁੱਕਣ ਲੱਗੇ, ਕਹਿੰਦਾ ਇੱਕ ਗੱਲ ਕਹੀ ਗੁਰੂ ਤੇਗ ਬਹਾਦਰ ਸਾਹਿਬ ਦੇ ਬੇਟੇ ਨੂੰ, ਗੋਬਿੰਦ ਰਾਏ ਨਾਮ ਤੂੰ ਦੱਸ ਰਿਹਾ? ਕਹਿੰਦੇ ਹਾਂ। ਕਹਿੰਦਾ ਮੈਂ ਓਨੀ ਦੇਰ ਤੱਕ ਚੋਲਾ ਨਹੀਂ ਛੱਡਣਾ ਜਿੰਨੀ ਦੇਰ ਤੱਕ ਤੂੰ ਮੇਰੇ ਕੋਲ ਨਾ ਆਇਆ। ਜਦੋਂ ਮਹਾਰਾਜ ਪੌਂਟਾ ਸਾਹਿਬ ਗਏ, ਇਹਦੇ ਕੋਲ ਹੋ ਕੇ ਗਏ ਸਨ ਗੁਰੂ ਗੋਬਿੰਦ ਸਿੰਘ, ਫਿਰ ਇਹਨੇ ਚੋਲਾ ਛੱਡਿਆ ਸੀ। ਇੱਥੋਂ ਸੀਸ ਚੁੱਕਿਆ ਭਾਈ ਸਾਹਿਬ ਚੱਲਦੇ ਹੋਏ ਬਵਾਨਗੜ੍ਹ ਜਿੱਥੇ ਸਥਾਨ ਹੈ ਜੀ, ਰਸਤੇ 'ਚ ਪੜਾਅ ਤਾਂ ਬਹੁਤ ਹੋਏ ਹੋਣਗੇ ਨਾ, ਰੁਕੇ ਹੋਣਗੇ, ਉੱਥੇ ਜਾ ਪਹੁੰਚੇ। ਖਬਰ ਪਹੁੰਚਾ ਦਿੱਤੀ ਗਈ। ਧੰਨ ਗੁਰੂ ਗੋਬਿੰਦ ਸਿੰਘ ਜੀ ਸਲਾਹ ਕਰਦੇ ਆ, ਸੰਸਕਾਰ ਕੀਰਤਪੁਰ ਸਾਹਿਬ ਕਰੀਏ। ਮਾਤਾ ਨਾਨਕੀ ਜੀ ਕਹਿੰਦੇ ਨੇ, ਪੁੱਤਰ ਮੈਂ ਬਿਰਧ ਹੋ ਗਈ ਹਾਂ। ਦਾਦੀ ਜੀ ਗੁਰੂ ਤੇਗ ਬਹਾਦਰ ਸਾਹਿਬ ਦੇ ਮਾਤਾ ਜੀ ਕਹਿੰਦੇ, ਬੇਟਾ ਮੇਰੇ ਪੁੱਤ ਦਾ ਸੀਸ ਇੱਥੇ ਲੈ ਆ, ਇੱਥੇ ਸੰਸਕਾਰ ਕਰੀ, ਮੈਂ ਘੱਟੋ ਘੱਟ ਰੋਜ਼ ਉਸ ਜਗ੍ਹਾ ਤੇ ਜਾ ਤਾਂ ਆਵਾਂਗੀ, ਕਿਵੇਂ ਰੋਜ਼ ਜਾਵਾਂਗੀ ਕੀਰਤਪੁਰ ਸਾਹਿਬ? ਇਤਿਹਾਸ ਇਹੀ ਕਹਿੰਦਾ, ਸੀਸ ਲੈਣ ਗਏ ਭਾਈ ਜੈਤਾ। ਮੈਂ ਕਹਿੰਦਾ ਆਹ ਜਿਹੜਾ ਵੇਲਾ ਹੋਵੇਗਾ ਕਿਹੋ ਜਿਹਾ ਮਾਹੌਲ ਹੋਵੇਗਾ, ਸਿੱਖ ਨੇ, ਸੰਗਤਾਂ ਨੇ ਤੇ ਸੀਸ ਝੋਲੀ ਚ ਪਾ ਕੇ ਸੀਨੇ ਨਾਲ ਲਾ ਕੇ ਕਿੰਨੇ ਦਿਨਾਂ ਦਾ ਤੁਰਿਆ ਆ ਰਿਹਾ। ਧੰਨ ਧੰਨ ਬਾਬਾ ਜੈਤਾ ਜੀ। ਮੈਂ ਕਹਿੰਦਾ ਸੱਚੀ ਕਹਿਣਾ, ਉਹਦੇ ਤੇ ਚਰਨਾਂ ਤੋਂ ਕੁਰਬਾਨ ਜਾਈਏ। ਧੰਨ ਧੰਨ ਬਾਬਾ ਜੀਵਨ ਸਿੰਘ ਕਹਿ ਲਵਾਂ, ਅਸੀਂ ਆਮ ਸਾਰਿਆਂ ਨੂੰ ਕਹੀ ਜਾਂਦੇ ਹਾਂ, ਉਹਨੂੰ ਧੰਨ ਕਹੀ ਜਿਹੜੇ ਏਡੀ ਵੱਡੀ ਕੁਰਬਾਨੀ। ਫਿਰ ਆਪ ਵੀ ਸ਼ਹੀਦ ਹੋਇਆ, ਬਾਅਦ ਵਿੱਚ ਅੰਮ੍ਰਿਤ ਛਕ ਕੇ ਸ਼ਹੀਦ। ਭਾਈ ਸਾਹਿਬ, ਭਾਈ ਜੀਵਨ ਸਿੰਘ ਦੀ ਕਵਿਤਾ ਬਹੁਤ ਕਮਾਲ ਦੀ, ਐਡਿਟ ਕੀਤੀ ਮੈਂ ਪੜ੍ਹੀ ਜੀ, ਉਹ ਕਮਾਲ ਦੀਆਂ ਗੁਰੂ ਦੀਆਂ ਸਿਫਤਾਂ ਕਰਦੇ ਨੇ। ਉਹ ਦਿੱਲੀ ਵਾਲਿਆਂ ਨੂੰ ਉਲਾਂਭਾ ਵੀ ਦਿੰਦੇ ਆ, ਕਿੱਥੇ ਰਹਿ ਗਏ ਤੁਸੀਂ? ਸਤਿਗੁਰੂ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਉਹਨਾਂ ਦਾ ਸੀਸ ਚਾਦਰ ਚ ਲਪੇਟਿਆ ਸੀ। ਭਾਈ ਜੈਤਾ ਚਾਹੁੰਦਾ ਮੈਂ ਖੋਲ ਕੇ ਦੇਵਾਂ। ਉਹਨੇ ਸੀਸ ਖੋਲਿਆ, ਗੁਰੂ ਗੋਬਿੰਦ ਸਿੰਘ ਮਹਾਰਾਜ ਉਹਨਾਂ ਦੇ ਹੱਥਾਂ ਉੱਤੇ ਰੱਖ ਦਿੱਤਾ। ਮੈਂ ਕੱਲ ਇੱਕ ਗੱਲ ਲਿਖੀ ਸੀ, ਪੜ੍ਹੀ ਹੋਣੀ ਤੁਸੀਂ। ਮੈਂ ਕਿਹਾ ਪੁੱਤਰ ਸੀ ਤੇ ਪਿਤਾ ਦਾ ਸੀਸ ਹੱਥਾਂ ਤੇ ਰੱਖੀ ਬੈਠਾ ਹੈ, ਤੇ ਜਦੋਂ ਪਿਤਾ ਬਣਿਆ ਉਦੋਂ ਪੁੱਤਰਾਂ ਦੀਆਂ ਲਾਸ਼ਾਂ ਕੋਲੋਂ ਮੁਸਕਰਾ ਕੇ ਲੰਘ ਗਿਆ ਹੈ। ਮਹਾਰਾਜ ਜੀ ਨੇ ਪਿਤਾ ਜੀ ਦਾ ਸੀਸ ਦੇਖਿਆ। ਸੰਗਤ ਨਗਰ ਕੀਰਤਨ ਕਰਦੀ ਜੀ, ਮਾਰੂ ਤੇ ਵਡਹੰਸ ਪੜ੍ਹਦੀ ਆਨੰਦਪੁਰ ਸਾਹਿਬ ਪਹੁੰਚੀ। ਮਾਂ ਨੇ ਸੀਸ ਦੇਖਿਆ, ਮਾਤਾ ਗੁਜਰੀ ਜੀ ਨੇ ਦਰਸ਼ਨ ਕੀਤੇ। ਸਤਿਗੁਰਾਂ ਨੇ ਥੜਾ ਬਣਾਇਆ, ਚੰਦਨ ਦੀ ਚਿਖਾ ਚੁਣੀ, ਆਪਣੇ ਹੱਥੀਂ ਲਾਂਬੂ ਲਾਇਆ ਚਿਖਾ ਨੂੰ, ਅਗਨ ਦਿਖਾਈ, ਸਾਹਮਣੇ ਅਕਾਲ ਬੁੰਗਾ ਥੜਾ ਸੀ, ਬਣਾ ਕੇ ਉੱਤੇ ਖੜੇ ਹੋ ਕੇ ਕਿਹਾ, ਰੰਗਰੇਟੇ ਗੁਰੂ ਕੇ ਬੇਟੇ ਸਦਾ ਪੰਥ ਸੰਗ ਸਮੇਟੇ। ਰੰਗਰੇਟੇ ਗੁਰੂ ਕੇ ਬੇਟੇ ਸਦਾ ਪੰਥ ਸੰਗ ਸਮੇਟੇ। ਅਗਲਾ ਬਚਨ ਮਹਾਰਾਜ ਜੀ ਨੂੰ ਜਦੋਂ ਸ਼ਬਦ ਕਿਹਾ, ਸਤਿਗੁਰੂ ਕਹਿੰਦੇ ਕੁਛ ਮੰਗ। ਕਹਿੰਦਾ ਮਹਾਰਾਜ ਅੰਮ੍ਰਿਤਸਰ ਕੇ ਇਸ਼ਨਾਨ ਬਖਸ਼ੋ। ਕਿੱਡੀ ਵੱਡੀ ਗੱਲ ਹੋਵੇਗੀ ਦਰਬਾਰ ਸਾਹਿਬ ਦੇ ਦਰਸ਼ਨ ਜੀ, ਅੰਮ੍ਰਿਤਸਰ ਕੇ ਇਸ਼ਨਾਨ ਬਖਸ਼ੋ। ਉੱਥੇ ਫਿਰ ਚਿਖਾ ਜਦੋਂ ਅੱਗ ਦੀ ਲਪਟ ਬਾਹਰ ਨਿਕਲੀ, ਮਹਾਰਾਜ ਜੀ ਨੇ ਅੱਗ ਦੀ ਲਾਟ ਦੇ ਚਾਨਣੇ ਕਿਹਾ ਕਿ ਇਹੋ ਜਿਹਾ ਪੰਥ ਸਾਜਾਂਗਾ ਕਿ ਇਸ ਰਾਜ ਦੀਆਂ ਜੜ੍ਹਾਂ ਪੱਟ ਕੇ ਰੱਖ ਦੇਵੇਗਾ। ਉਸ।